ਇੱਕ ਵਿਅਕਤੀ ਨੂੰ ਅੱਜ ਸਵੇਰੇ ਹਾਰਟ ਅਟੈਕ ਆਉਂਦਾ, ਉਸ ਤੋਂ ਬਾਅਦ ਉਸ ਦੀ ਜਾਨ ਚਲੀ ਜਾਂਦੀ ਹੈ, ਕਿਉਂਕਿ ਰਸਤੇ ਸਾਰੇ ਬਲੌਕ ਹੋਏ ਪਏ ਨੇ। ਸਾਹਮਣੇ ਉਸ ਦਾ ਸਿਵਾ ਜਿਹੜਾ ਇਸ ਸਮੇਂ ਇੱਕ ਸੜਕ ਦੇ ਉੱਪਰ ਬਲ ਰਿਹਾ। ਇਹ ਤਸਵੀਰ ਅੱਜ ਪੰਜਾਬ ਦੀ ਆ। ਹੜ੍ਹਾਂ ਦੀ ਮਾਰ ਕਾਰਨ ਕਾਫੀ ਜਾਨਾਂ ਵੀ ਚਲੀਆਂ ਗਈਆਂ। ਅੱਜ ਇੱਕ ਹੋਰ ਮਨੁੱਖੀ ਜਾਨ ਇਸ ਕਰਕੇ ਚਲੀ ਗਈ ਕਿਉਂਕਿ ਉਹਨੂੰ ਸਹੀ ਸਮੇਂ ਤੇ ਜਦੋਂ ਉਸ ਨੂੰ ਇਲਾਜ ਦੀ ਜ਼ਰੂਰਤ ਸੀ, ਉਹਨੂੰ ਹਸਪਤਾਲ ਨਹੀਂ ਪਹੁੰਚਾਇਆ ਗਿਆ।
ਉਹ ਡੇਰਾ ਪੈਂਦਾ, ਪਾਣੀ ਬਹੁਤ ਹੈ ਉਧਰ। ਉੱਥੋਂ ਜਦੋਂ ਕੱਢਦੇ ਲਿਆਉਂਦੇ, ਪਾਣੀ ਦੇ ਵਿੱਚ ਮਿਸ- ਆਈ ਆ ਪ੍ਰੋਬਲਮ, ਉੱਥੋਂ ਨਿਕਲਿਆ ਨਹੀਂ ਗਿਆ। ਉਧਰੋਂ ਐਂਬੂਲੈਂਸ ਲੇਟ ਹੋ ਗਈ ਆ, ਕਿਉਂਕਿ ਇੱਧਰ ਵੀ ਪਾਣੀ ਸੀ ਤੇ ਉਹਦੇ ਕਰਕੇ ਦਮ ਤੋੜ ਗਏ ਆ।
ਹਾਂ ਬਿਲਕੁਲ ਹੈ।
ਜੇ ਜਿਹੜਾ ਨਹੀਂ ਕਿਹੜਾ ਜਿਹਨੂੰ ਫੋਨ ਕਰੀਦਾ ਸੀ, ਕਹਿੰਦੇ ਦਸ ਮਿੰਟ ਬਾਅਦ ਆ ਗਏ, ਟੋਬੇ ਵਾਲੇ ਆ ਗਏ, ਫਲਾਣੇ ਆ ਗਏ, ਪਰ ਕੋਈ ਨਹੀਂ ਆਇਆ।
ਕਿੰਨੇ ਕਿੰਨਾ ਕੁ ਸਮਾਂ ਫੋਨ ਕਰਦੇ ਰਹੇ ਫਿਰ?
ਇਹ ਫੋਨ ਲਗ- ਲਗਭਗ ਇੱਕ ਇੱਕ ਦਿਨ ਲੱਗਾ ਤਾਂ ਲਗਾਤਾਰ ਕਰਦੇ ਰਹੇ ਆ, ਪਰ ਕੋਈ ਨਹੀਂ ਪਹੁੰਚਿਆ ਹੈਗਾ ਇੱਥੇ।
ਸਮੇਂ ਤੁਹਾਨੂੰ ਪੰਜਾਬ ਦਾ ਉਹ ਦਰਦ ਦਿਖਾ ਰਹੇ ਹਾਂ, ਜਿਸ ਤਰ੍ਹਾਂ ਹੜ੍ਹਾਂ ਦੀ ਮਾਰ ਪਈ ਤਾਂ ਉਸ ਤੋਂ ਬਾਅਦ ਸਭ ਕੁਝ ਪ੍ਰਭਾਵਿਤ ਹੋਇਆ। ਤਾਂ ਇੱਕ ਵਿਅਕਤੀ ਨੂੰ ਅੱਜ ਸਵੇਰੇ ਹਾਰਟ ਅਟੈਕ ਆਉਂਦਾ, ਉਸ ਤੋਂ ਬਾਅਦ ਉਸ ਦੀ ਜਾਨ ਚਲੀ ਜਾਂਦੀ ਹੈ, ਕਿਉਂਕਿ ਰਸਤੇ ਸਾਰੇ ਬਲੌਕ ਹੋਏ ਪਏ ਨੇ। ਸਾਹਮਣੇ ਉਸ ਦਾ ਸਿਵਾ ਜਿਹੜਾ ਇਸ ਸਮੇਂ ਇੱਕ ਸੜਕ ਦੇ ਉੱਪਰ ਬਲ ਰਿਹਾ। ਇਹ ਸੜਕ ਰਮਦਾਸ ਤੋਂ ਅਜਨਾਲੇ ਨੂੰ ਜਾਂਦੀ ਆ। ਉਹ ਸੜਕ ਦੇ ਉੱਪਰ ਹੀ ਪਰਿਵਾਰ ਨੂੰ ਸੰਸਕਾਰ ਕਰਨਾ ਪਿਆ, ਕਿਉਂਕਿ ਜਿੱਥੇ ਸ਼ਮਸ਼ਾਨ ਘਾਟ ਬਣਿਆ ਹੋਇਆ ਤਾਂ ਉੱਥੇ ਪੰਜ ਪੰਜ ਫੁੱਟ ਪਾਣੀ ਆ। ਇਹ ਤਸਵੀਰ ਅੱਜ ਪੰਜਾਬ ਦੀ ਆ। ਹੜ੍ਹਾਂ ਦੀ ਮਾਰ ਕਾਰਨ ਕਾਫੀ ਜਾਨਾਂ ਵੀ ਚਲੀਆਂ ਗਈਆਂ। ਅੱਜ ਇੱਕ ਹੋਰ ਮਨੁੱਖੀ ਜਾਨ ਇਸ ਕਰਕੇ ਚਲੀ ਗਈ ਕਿਉਂਕਿ ਉਹਨੂੰ ਸਹੀ ਸਮੇਂ ਤੇ ਜਦੋਂ ਉਸ ਨੂੰ ਇਲਾਜ ਦੀ ਜ਼ਰੂਰਤ ਸੀ, ਉਹਨੂੰ ਹਸਪਤਾਲ ਨਹੀਂ ਪਹੁੰਚਾਇਆ ਗਿਆ, ਕਿਉਂਕਿ ਪਾਣੀ ਦੇ ਨਾਲ ਸੜਕਾਂ ਭਰੀਆਂ ਹੋਈਆਂ ਨੇ। ਇਸੇ ਕਰਕੇ ਤਾਂ ਅੱਜ ਇਹ ਇਹ ਤਸਵੀਰ ਜਿਹੜੀ ਪੰਜਾਬ ਦੀ ਦਿਖਾ ਰਿਹਾ, ਬੜੀ ਹੀ ਦਰਦਨਾਕ ਤਸਵੀਰ ਹੈ। ਸੜਕ ਦੇ ਉੱਪਰ ਸਿਵਾ ਬਲ ਰਿਹਾ। ਇੱਕ ਵਿਅਕਤੀ ਦੀ ਮੌਤ ਹੁੰਦੀ, ਉਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਨਾਲ ਨੇ। ਕੀ ਨਾਮ ਆ ਜੀ ਤੁਹਾਡਾ?
ਕਾਬਲ ਸਿੰਘ ਜੀ,
ਜਿਨ੍ਹਾਂ ਦੀ ਮੌਤ ਹੋਈ ਆ, ਕੌਣ ਸੀ ਉਹ?
ਤਾਏ ਦੇ ਬੇਟੇ। ਹਾਂ ਜੀ।
ਕਿਵੇਂ ਦਿੱਕਤ ਆਈ, ਕਿਵੇਂ ਇੱਕ ਅਚਾਨਕ?
ਇਹ ਕਿਤੇ ਪਰਸੋਂ ਪਾਣੀ 'ਚ ਉਹਦੇ ਵਿੱਚੋਂ ਦੀ ਲੰਘਿਆ, ਹੁਣ ਪਤਾ ਨਹੀਂ ਵੀ ਇਹਨੂੰ ਕੋਈ ਲੜ ਗਿਆ ਜਾਂ ਕੀ ਗੱਲ ਹੋਈ ਆ, ਕੋਈ ਸਮਝ ਨਹੀਂ ਲੱਗੀ ਕੀ ਕੀ ਚੱਕਰ ਬਣਿਆ। ਬਸ ਕਾਲ ਥੋੜੀ ਟੱਟੀਆਂ ਜਿਹੀਆਂ ਲੱਗੀਆਂ ਆ, ਸਵੇਰੇ ਹਸਪੀਟਲ ਲੈ ਕੇ ਗਿਆ, ਰਾਹ 'ਚ ਦਮ ਤੋੜ ਗਿਆ।
ਕੋਈ ਕੋਈ ਫਿਰ ਰਸਤੇ ਬੰਦ ਹੋਣ ਕਰਕੇ ਲਿਜਾਇਆ ਨਹੀਂ ਗਿਆ ਸੀ?
ਆਹ ਪ੍ਰੋਬਲਮ ਤੇ ਆਈ ਨਾ ਇੱਕ ਦਿਨ ਕਿ ਜਾਂ ਕੱਲ ਹੁੰਦਾ ਰਸਤਾ ਹੁੰਦਾ, ਆਪਣੀ ਗੱਡੀ ਤੇ ਵੀ ਖੜ ਸਕਦੇ ਹਾਂ, ਫਿਰ ਆਪਣੀ ਗੱਡੀ ਤੇ ਅਸੀਂ ਖੜ ਨਹੀਂ ਸਕੇ।
ਹੂੰ ਹੂੰ
ਇਹਨੂੰ ਫਿਰ ਸਵੇਰੇ ਖੜ ਕੇ ਐਂਬੂਲੈਂਸ ਮੰਗਾਈ, ਫਤਿਹਗੜ੍ਹ ਚੂੜੀਆਂ ਫੋਨ ਕੀਤਾ, ਚੰਡੀਗੜ੍ਹ ਫਿਰ ਫਤਿਹਗੜ੍ਹ ਤੋਂ ਐਂਬੂਲੈਂਸ ਆਈ, ਉਹ ਉੱਥੇ ਲੈ ਕੇ ਜਾਂਦੇ ਤੇ ਇੱਥੇ ਡੈਥ ਹੋ ਜਾਂਦੀ।
ਬਿਲਕੁਲ ਤੰਦਰੁਸਤ ਸੀ? ਬਿਲਕੁਲ ਕਿੰਨੀ ਕੁ ਉਮਰ ਸੀ?
ਹਾਂ ਬਿਲਕੁਲ, ਤੁਹਾਨੂੰ ਦੱਸੋ ਚੰਗਾ ਭਲਾ ਸੀ ਪਰਸੋਂ, ਕੋਈ ਗੱਲ ਨੀ। ਉਮਰ ਇਹਨਾਂ ਦੀ ਪੈਂਹਠ ਸਾਲ, ਪੈਂਹਠ ਸਾਲ, ਪੈਂਹਠ ਸਾਲ।
ਪੈਂਹਠ ਸਾਲ ਦੀ ਉਮਰ।
ਹਾਂਜੀ ਹਾਂ, ਕੰਮ ਕਰਦਾ, ਡਰਾਈਵਰ ਸੀਗਾ, ਬੱਸ ਦੇ ਡਰਾਈਵਰ ਸੀਗਾ ਸਕੂਲ ਮੈਂ।
ਕੰਮ ਕਰਦੇ ਸੀ ਕੋਈ? ਕੋਈ ਹਾਂ ਚਲਾਉਂਦੇ
ਹਾਂ, ਬੱਸ ਚਲਾਉਂਦਾ ਸਕੂਲ ਮੈਂ।
ਨਹੀਂ?
ਹਾਂ,
ਕੋਈ ਐਂਬੂਲੈਂਸ ਆਈ ਸੀ, ਕੋਈ ਮਦਦ ਲਈ ਕੋਈ ਟੀਮ ਡਾਕਟਰਾਂ ਦੀ ਪਹੁੰਚੀ ਸੀ ਕਿ ਨਹੀਂ?
ਨਹੀਂ ਨਹੀਂ, ਡਾਕਟਰਾਂ ਦੀ ਟੀਮ ਨਹੀਂ ਆਈ, ਐਂਬੂਲੈਂਸ ਹੀ ਜ਼ਰੂਰ ਆਈ ਆ, ਉਦੋਂ ਲੈ ਕੇ ਚੱਲਿਆ ਤਾਂ ਪਰ ਪਹਿਲਾਂ ਇਹਦੀ ਡੈਥ ਹੋ ਗਈ।
ਪਹਿਲੇ ਹੀ ਹੋ ਗਈ। ਜੇ ਜਾਣੀ ਕਿ ਪਹਿਲਾਂ ਲਿਜਾਇਆ ਜਾਂਦਾ ਫਿਰ ਜਾਨ ਬਚ ਸਕਦੀ।
ਪਹਿਲਾਂ ਡੈਥ। ਹਾਂ, ਪਹਿਲਾਂ ਹੋ ਸਕਦਾ ਕੱਲ ਲੈ ਜਾਂਦੇ ਤੇ ਬਚਾਅ ਹੋ ਜਾਂਦਾ, ਨਾ ਖੜਨ ਦੇ ਵਿੱਚ ਪ੍ਰੋਬਲਮ ਆ ਗਈ।
ਕਿੰਨੇ ਕੁ ਬੱਚੇ ਨੇ ਇਹਨਾਂ ਦੇ? ਕੋਈ ਬੱਚੇ ਵੀ ਕਿੰਨੇ ਨੇ ਪਰਿਵਾਰ ਦੇ?
ਦੇ ਦੇ- ਦੋ ਬੇਟੀਆਂ ਇੱਕ ਬੇਟਾ।
ਉਹ ਬੇਟੇ ਕੁਵਾਰੇ ਨੇ ਹਲੇ?
ਹਾਂ, ਉਹ ਨਹੀਂ ਬਾਹਰ ਬਾਹਰ ਕੁਵੈਤ।
ਉਹ ਉਹ ਬਾਹਰ ਨੇ। ਹੂੰ ਸੰਭਲਣ ਦਾ ਮੌਕੇ।
ਹਾਂਜੀ,
ਘਰ ਦੇ ਵਿੱਚ ਹੋਰ ਕੌਣ ਕੌਣ ਨੇ ਫਿਰ?
ਨਹੀਂ ਹੋਰ ਇਹਦੀ ਮੈਸੇਜ ਹੀ, ਹੋਰ ਕੋਈ ਨਹੀਂ ਘਰ।
ਇਕੱਲੇ ਹੋਰ ਧੀ ਪੁੱਤ ਬਾਹਰ ਨੇ।
ਹਾਂ ਆ ਬਾ ਉਹ ਵੀ ਪਾਣੀ ਦੇ ਕਰਕੇ ਇੱਥੋਂ ਨਿਕਲੇ ਸੀ ਸਾਰੇ।
ਹੂੰ
ਹਾਂ, ਉਹ ਨਿਕਲੇ ਸਭ।
ਬਿਲਕੁਲ ਤੰਦਰੁਸਤੀ, ਡਰਾਈਵਰਿੰਗ ਕਰਦੇ ਸੀ?
ਬਿਲਕੁਲ ਡਰਾਈਵਰੀ ਕਰਦੇ ਸੀ, ਸਕੂਲ ਵੈਨ ਚਲਾਉਂਦੇ ਸੀ।
ਤੇ ਬਹੁਤ ਵਧੀਆ ਡਰਾਈਵਰ ਸੀ, ਪਰ ਉਹ ਕੋਈ ਲੜਨ ਕਾਰਨ ਜਾਂ ਕੋਈ ਕੋਈ ਹੋਣ ਕਾਰਨ ਕਰਕੇ ਇਹਨਾਂ ਦੀ ਡੈਥ ਹੋ ਗਈ।
ਕਦੋਂ ਭਾਣਾ ਵਾਪਰ ਗਿਆ, ਕਦੋਂ ਦਮ ਤੋੜ ਦਿੰਦੇ ਨੇ ਉਹ?
ਉਥੋਂ ਘਰੋਂ ਕੱਢ ਕੇ ਲਿਆਉਂਦੇ ਲਿਆਉਂਦੇ ਇੱਥੋਂ ਤੱਕ ਅੱਧਾ ਕਿਲੋਮੀਟਰ ਨਹੀਂ ਆਏ ਤੇ ਦਮ ਤੋੜ ਗਏ।
ਇਹਨਾਂ ਦਾ ਨਾ ਉਹ ਪਾਣੀ 'ਚ ਡੇਰਾ ਪੈਂਦਾ ਵਾ,
ਹੂੰ ਪਾਣੀ ਨਾ
ਹੂੰ
ਉਹ ਡੇਰਾ ਪੈਂਦਾ, ਪਾਣੀ ਬਹੁਤ ਹੈ ਉਧਰ। ਉੱਥੋਂ ਜਦੋਂ ਕੱਢਦੇ ਲਿਆਉਂਦੇ ਪਾਣੀ ਦੇ ਵਿੱਚ ਮਿਸ- ਆਈ ਆ ਪ੍ਰੋਬਲਮ, ਉੱਥੋਂ ਨਿਕਲਿਆ ਨਹੀਂ ਗਿਆ।
ਹੂੰ
ਉਧਰੋਂ ਐਂਬੂਲੈਂਸ ਲੇਟ ਹੋ ਗਈ ਆ, ਕਿਉਂਕਿ ਇੱਧਰ ਵੀ ਪਾਣੀ ਸੀ ਤੇ ਉਹਦੇ ਕਰਕੇ ਦਮ ਤੋੜ ਗਏ ਆ।
ਹਾਂ ਬਿਲਕੁਲ ਹੈ।
ਜੇ ਪਹਿਲਾਂ ਆ ਜਾਂਦੇ ਦਸ ਮਿੰਟ ਹੋ ਸਕਦਾ ਨਿਕਲ ਸਕਦੇ, ਟਰੈਕਟਰ ਨਾਲ ਲਿਆਉਣ ਦੇ ਹਾਂ।
ਟਰੈਕਟਰ ਤੇ ਲੱਦ ਕੇ
ਹੂੰ
ਉੱਥੋਂ ਰਸਤਾ ਬੜਾ ਖਰਾਬ ਸੀ, ਪਾਣੀ ਦੇ ਕਰਕੇ ਰਸਤਾ ਵੀ ਨਹੀਂ ਕਲੀਅਰ ਲੱਭਦਾ ਪਿਆ ਹੈਗਾ।
ਤਾਂ ਇਹਨਾਂ ਦੇ ਘਰ, ਜਿੱਥੇ ਇਹਨਾਂ ਦਾ ਘਰ ਆ, ਉਹ ਆਲੇ ਦੁਆਲੇ ਪਾਣੀ ਨਾਲ ਘਿਰਿਆ ਹੋਇਆ।
ਉਹ ਸਭ ਪਾਣੀ ਨਾਲ ਘਿਰਿਆ ਹੋਇਆ ਸਭ, ਉਧਰ ਝਾਤੀ ਮਰਵਾਓ, ਸਭ ਪਾਣੀ ਪਾਣੀ ਦਿਖਦਾ ਪਿਆ ਵਾ।
ਉਹ ਸਾਹਮਣੇ।
ਉਧਰ ਪਾਣੀ ਦੀ ਪ੍ਰੋਬਲਮ ਕਰਕੇ ਨਿਕਲਿਆ ਨਹੀਂ ਗਿਆ।
ਬਿਲਕੁਲ ਸਾਹਮਣੇ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਸਾਹਮਣੇ ਜਿਹੜਾ ਘਰ ਆ ਉਹ ਪਾਣੀ ਦੇ ਨਾਲ ਘਿਰਿਆ ਹੋਇਆ। ਸਾਹਮਣੇ ਵਾਲਾ ਘਰ ਆ ਉਹ, ਸਾਹਮਣੇ ਵਾਲਾ ਘਰ ਜਿਹੜਾ ਪਾਣੀ ਦੇ ਨਾਲ ਘਿਰਿਆ ਹੋਇਆ ਸੀ, ਤਾਂ ਟਰੈਕਟਰ ਦੇ ਜ਼ਰੀਏ ਬਾਹਰ ਵੀ ਕੱਢ ਕੇ ਲਿਆਂਦਾ, ਪਰ ਪਰਮਾਤਮਾ ਨੂੰ ਸ਼ਾਇਦ ਨਹੀਂ ਉਹਨਾਂ ਦਾ ਜੀਣਾ ਮਨਜ਼ੂਰ ਸੀ। ਤਾਂ ਐਂਬੂਲੈਂਸ ਵੀ ਕਿਤੇ ਨਾ ਕਿਤੇ ਦੇਰੀ ਦੇ ਨਾਲ, ਕਹਿਣ ਦਾ ਮੁਤਾਬਕ ਇਹਨਾਂ ਦੇ ਵੀ ਲੇਟ ਪਹੁੰਚੀ, ਰਸਤੇ ਬੰਦ ਸੀ, ਤਾਂ ਉਸ ਤੋਂ ਬਾਅਦ ਉਸ ਵਿਅਕਤੀ ਨੇ ਦਮ ਤੋੜ ਦਿੱਤਾ। ਤੇ ਅੱਜ ਸੜਕ ਦੇ ਉੱਤੇ ਸਿਵਿਆਂ ਦੇ ਵਿੱਚ ਤਾਂ ਪਾਣੀ ਭਰਿਆ ਪਿਆ, ਤਾਂ ਸੜਕ ਦੇ ਉੱਤੇ ਹੀ ਸੰਸਕਾਰ ਕਰਨ ਨੂੰ ਪਰਿਵਾਰ ਜਿਹੜਾ ਇਸ ਸਮੇਂ ਉਹ ਹੋਇਆ। ਤਾਂ ਤਸਵੀਰ ਵੀ ਤੁਹਾਨੂੰ ਦਿਖਾ ਰਿਹਾ। ਪਹਿਲਾਂ ਵੀ ਤੁਸੀਂ ਕਿਹਾ ਕਿ ਇੱਕ ਵਿਅਕਤੀ ਡੁੱਬ ਕੇ ਇਸ ਤਰੀਕੇ ਦੇ ਨਾਲ,
ਹਾਂਜੀ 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 ਇਹ ਅ, ਦੋ ਦਿਨ ਪਹਿਲਾਂ ਦੀ ਗੱਲ ਹੈ, ਜਦੋਂ ਜਿੱਦਣ ਪਾਣੀ ਆਉਣ ਤੋਂ ਉਦੋਂ ਪਾਣੀ ਜਦੋਂ ਆਇਆ ਤਾਂ ਉਹ ਲੜਕਾ ਹਰਜੋਤ ਹੈ, ਇਸੇ ਪਿੰਡ ਦਾ, ਪੈੜੇਵਾਲ ਦਾ ਹੀ। ਤੇ ਉਦੋਂ ਉਹ ਜਦੋਂ ਇੱਥੋਂ ਲੰਘਣ ਲੱਗਾ ਆ ਤੇ ਪਾਣੀ ਦਾ ਵਹਾਅ ਜ਼ਿਆਦਾ ਹੋ ਗਿਆ ਆ। ਉਹਦੇ ਜ਼ਿਆਦਾ ਹੋਣ ਕਰਕੇ ਤੇ ਉਹਦੇ ਮੁੜ ਕੇ ਪੈਰ ਨਹੀਂ ਲੱਗੇ ਤੇ ਉਹ ਵਹਾਅ ਦੇ ਵਿੱਚ ਹੀ, ਅ, ਰੁੜ ਗਿਆ ਆ। ਤੇ ਉਹਦੇ ਦੋ ਦਿਨਾਂ ਬਾਅਦ ਵਿਚਾਰੇ ਦੀ ਬੜੀ ਕੋਸ਼ਿਸ਼ ਕਰਨ ਤੋਂ ਬਾਵਜੂਦ ਵੀ ਦੋ ਦਿਨਾਂ ਬਾਅਦ ਉਸ ਡੈੱਡ ਬੋਡੀ ਮਿਲੀ ਆ।
ਬੜੇ ਪ੍ਰਸ਼ਾਸਨ ਨੂੰ ਬੜੇ ਫੋਨ ਕੀਤੇ ਆ, ਪ੍ਰਸ਼ਾਸਨ ਕੋਈ ਨਹੀਂ ਇੱਥੇ ਪਹੁੰਚਿਆ। ਜਿਹੜਾ ਨਹੀਂ ਕਿਹੜਾ ਜਿਹਨੂੰ ਫੋਨ ਕਰੀਦਾ ਸੀ ਕਹਿੰਦੇ ਦਸ ਮਿੰਟ ਬਾਅਦ ਆ ਗਏ, ਟੋਬੇ ਵਾਲੇ ਆ ਗਏ, ਫਲਾਣੇ ਆ ਗਏ, ਪਰ ਕੋਈ ਨਹੀਂ ਆਇਆ।
ਕਿੰਨੇ ਕਿੰਨਾ ਕੁ ਸਮਾਂ ਫੋਨ ਕਰਦੇ ਰਹੇ ਫਿਰ?
ਇਹ ਫੋਨ ਲਗ- ਲਗਭਗ ਇੱਕ ਇੱਕ ਦਿਨ ਲੱਗਾ ਤਾਂ ਲਗਾਤਾਰ ਕਰਦੇ ਰਹੇ ਆ, ਪਰ ਕੋਈ ਨਹੀਂ ਪਹੁੰਚਿਆ ਹੈਗਾ ਇੱਥੇ। ਲ- ਜਦੋਂ ਵੀ ਤੀਜੇ ਚੌਥੇ ਦਿਨ ਪਾਣੀ ਥੋੜਾ ਕਮ ਹੋਇਆ ਫਿਰ ਜਾ ਕੇ ਉਹ ਲੱਭਾ ਵਾ, ਉਹ ਵੀ ਫੁੱਲਿਆ ਪਿਆ ਹੈਗਾ, ਪਰ ਫਿਰ ਵੀ ਬੜੇ ਫੋਨ ਕੀਤੇ ਆ, ਫਿਰ ਉਹ ਆਏ ਆ ਪੁਲਿਸ ਪ੍ਰਸ਼ਾਸਨ, ਫਿਰ ਉਹ ਲੈ ਗਏ ਆ ਲਾਸ਼ ਅੰਮ੍ਰਿਤਸਰ ਲੈ ਗਏ ਆ।
ਉਹ ਅੰਮ੍ਰਿਤਸਰ ਲੈ ਗਏ ਫਿਰ
ਹਾਂਜੀ, ਅੰਮ੍ਰਿਤਸਰ ਲੈ ਗਏ, ਉਸ ਸੰਸਕਾਰ ਵਗੈਰਾ ਉਧਰ ਹੀ ਹੋਇਆ ਕਿਤੇ ਘਰ ਦਾ ਦੂਸਰੇ ਮੁੰਡੇ ਦਾ ਜੋ।
ਉਹ ਦੂਸਰੇ ਮੁੰਡੇ ਦਾ, ਤੇ ਇਹਨਾਂ ਦਾ ਫਿਰ ਤੁਸੀਂ ਇੱਥੇ ਇੱਥੇ ਤਾਂ ਨਹੀਂ ਆਇਆ ਸੀ ਪ੍ਰਸ਼ਾਸਨ?
ਨਹੀਂ, ਇੱਥੇ ਵੀ ਨਹੀਂ ਕੋਈ ਆਇਆ, ਇੱਥੇ ਵੀ ਆਪ ਹੀ ਇਦਾਂ ਹੀ ਕਰਨਾ ਪਿਆ। ਰੋਡ ਮਾੜਾ ਜਿਹਾ ਖਾਲੀ ਹੋਇਆ ਸੀ, ਮੜੀਆਂ ਦੇ ਵਿੱਚ ਸ਼ਮਸ਼ਾਨ ਘਾਟ 'ਚ ਪਾਣੀ ਬਹੁਤ ਸੀ, ਫਿਰ ਇੱਥੇ ਕਰਨਾ ਪਿਆ ਇਹਦਾ ਵੀ।
ਕੁਝ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਸਰਕਾਰ ਤੋਂ?
ਮੰਗ ਇਹੀ ਕਰਦੇ ਆ ਵੀ ਜੋ ਵੀ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ, ਇਹਨਾਂ ਦੇ ਪਰਿਵਾਰ ਨੂੰ ਜੋ ਵੀ ਬਣਦਾ।
ਹੂੰ
ਹਾਂਜੀ, ਬਾਕੀ ਫਸਲਾਂ ਵੀ ਤੁਹਾਡੇ ਸਾਹਮਣੇ ਆ, ਕੋਈ ਇੱਥੇ ਕੋਈ ਮੰਤਰੀ ਨਹੀਂ ਵੜਿਆ, ਕੁਛ ਨਹੀਂ ਵੜਿਆ ਬਸ।
ਇਹਨਾਂ ਲਵੇ ਜ਼ਮੀਨ ਵੀ ਹੈ ਸੀ ਕੋਈ ਕੁਛ?
ਹਾਂਜੀ, ਜ਼ਮੀਨ ਹੈਗੀ ਥੋੜੀ ਬਹੁਤੀ, ਯਾਨੀ ਕਿ ਡੇਢ ਡੇਢ ਕੁ ਕਿੱਲਾ ਹੈਗੀ ਆ, ਉਹ ਵੀ ਖਤਮ ਹੋਈ ਆ, ਪਾਣੀ 'ਚ ਡੁੱਬੀ ਪਈ ਆ।
ਉਹ ਵੀ ਬਿਲਕੁਲ ਖਤਮ।
ਹਾਂਜੀ।
ਬਿਲਕੁਲ। ਉਹਨਾਂ ਦੇ ਭਰਾ ਦੇ ਨਾਲ ਗੱਲਬਾਤ ਕਰਦੇ ਆ। ਬੜਾ ਔਖਾ ਸਮਾਂ ਤੁਹਾਡੇ ਲਈ, ਭਰਾ ਦੇ ਨਾਲ ਬਚਪਨ ਬਿਤਾਇਆ ਹੁੰਦਾ ਤਾਂ ਅੱਜ ਔਖੀ ਘੜੀ ਹੈ।
ਹਾਂਜੀ,
ਪਰਿਵਾਰ ਦੇ ਨਾਲ ਮੈਂ ਕਿਹਾ ਬਿਤਾਇਆ ਸਮਾਂ ਵੀ ਯਾਦ ਆਉਣਾ, ਬਚਪਨ ਬਿਤਾਇਆ ਅੱਜ ਔਖੀ।
ਉਹਨੇ ਬੰਦਾ ਬਹੁਤ ਵਧੀਆ ਸੀ, ਡਰਾਈਵਰੀ ਕਰਦਾ ਸੀ, ਆਪਣਾ ਘਰ ਦਾ ਕਾਰੋਬਾਰ ਵਧੀਆ ਚਲਾਉਂਦਾ ਸੀ। ਮੁੰਡੇ ਬੱਚਾ ਮੁੰਡਾ ਬਾਹਰ ਸੀਗਾ ਤੇ ਰੋਟੀ ਚੰਗੀ ਖਾਂਦਾ। ਉਹ ਤਾਂ ਇਹਦਾ ਮੁੰਡਾ ਕੁਵੈਤ ਆ, ਹਾਂ, ਕਵਾਇਦ।
ਗੱਲਬਾਤ ਹੋਈ ਸੀ ਜਦੋਂ ਇੱਕਦਮ ਅਟੈਕ ਆ ਗਿਆ? ਇੱਕਦਮ ਹੀ?
ਨਹੀਂ, ਇਹ ਇੱਕਦਮ ਤੇ ਅਟੈਕ ਆ ਗਿਆ, ਇੱਕਦਮ ਤੇ ਬਸ।
ਅੱਜ ਸਵੇਰੇ ਆਇਆ?
ਆ ਸਵੇਰੇ ਆ, ਸਵੇਰੇ ਸਵੇਰੇ ਦਸ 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 ਸਾਢੇ ਦਸ ਵਜੇ।
ਸਵੇਰੇ ਸਮਾਂ ਲੰਮ ਕੇ। ਕਰਜ਼ਾ ਵੀ ਹੈ ਇਹਨਾਂ ਦੇ ਸਿਰ ਤੇ?
ਆ ਕਰਜ਼ਾ ਤਾਂ ਹੈਗਾ ਤਿੰਨ ਚਾਰ ਲੱਖ ਰੁਪਇਆ ਹੋਣਾ, ਕਰਜ਼ਾ ਕਿੰਨੇ ਦੇਣਾ।
ਬਿਲਕੁਲ। ਤਾਂ ਪੰਜਾਬ ਅੱਜ ਆਫਤ ਦੇ ਨਾਲ ਜੂਝ ਰਿਹਾ ਤੇ ਦੂਜੇ ਪਾਸੇ ਇਸੇ ਆਫਤ ਦੇ ਵਿੱਚ ਕੁਝ ਮੌਤਾਂ ਵੀ ਹੋ ਰਹੀਆਂ ਨੇ। ਤਾਂ ਇਹ ਇਹ ਤਸਵੀਰ ਪੰਜਾਬ ਦੀ ਹੈ, ਜਿਹੜਾ ਅੱਜ ਸੜਕ ਦੇ ਉੱਤੇ ਸਿਵਾ ਬਲ ਰਿਹਾ, ਸ਼ਮਸ਼ਾਨ ਘਾਟ ਦੇ ਵਿੱਚ ਚਾਰ ਚਾਰ ਫੁੱਟ ਪਾਣੀ ਭਰਿਆ ਹੋਇਆ, ਪੰਜ ਪੰਜ ਫੁੱਟ ਪਾਣੀ ਭਰਿਆ ਹੋਇਆ। ਇਹ ਵਿਅਕਤੀ ਡਰਾਈਵਰੀ ਦਾ ਕੰਮ ਕਰਦਾ ਸੀ, ਤਿੰਨ ਚਾਰ ਲੱਖ ਰੁਪਇਆ ਨੀਅਰ ਅਬਾਊਟ ਉਸ ਦੇ ਉੱਪਰ ਕਰਜ਼ਾ ਏ, ਪਰ ਅੱਜ ਅਚਾਨਕ ਹਾਰਟ ਅਟੈਕ ਆਉਂਦਾ। ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਨਾਲ ਦਾਅਵਾ ਕਰਦੇ ਨੇ ਪਿੰਡ ਦੇ ਲੋਕ ਵੀ ਅਸੀਂ ਨੇ ਫੋਨ ਬਹੁਤ ਜ਼ਿਆਦਾ ਕੀਤੇ ਪਰ ਕੋਈ ਮਦਦ ਦੇ ਲਈ ਸਹੀ ਟਾਈਮ ਤੇ ਨਹੀਂ ਪਹੁੰਚੀ ਕੋਈ ਸਰਕਾਰੀ ਸਹੂਲਤ। ਉਸ ਤੋਂ ਬਾਅਦ ਇਸ ਵਿਅਕਤੀ ਨੇ ਦਮ ਤੋੜ ਦਿੱਤਾ। ਇਹ ਪੈੜੇਵਾਲ ਪਿੰਡ ਪੈਂਦਾ, ਅਜਨਾਲੇ ਦਾ ਪਿੰਡ ਆ। ਇਹ ਰਮਦਾਸ ਤੇ ਅਜਨਾਲੇ ਨੂੰ ਸੜਕ ਜਿਹੜੀ ਜੋੜਦੀ ਆ, ਤਾਂ ਉਸ ਸੜਕ ਦੇ ਉੱਪਰ ਹੀ ਸੰਸਕਾਰ ਕੀਤਾ ਗਿਆ। ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਅਜਨਾਲਾ।